ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆਪਣੇ ਇੱਕ ਹੋਰ ਬਲੌਗ ਦੇ ਤੇ। ਆਪਾਂ ਚੱਲੇ ਸੀਗੇ ਅੱਜ ਆਪਣੀ ਜੀਰੀ ਵੱਢਣੀ ਹੈ ਤੇ ਆਪਣਾ ਦਿਖਾਦੇ ਹਾਂ ਤੁਹਾਨੂੰ ਆਪਣਾ ਰਸਤਾ, ਜਿਹੜਾ ਵੀ ਪਿੰਡ ਦਾ ਮੇਨ ਰਸਤਾ ਜਿੱਥੇ ਆਪਾਂ ਡੇਲੀ ਅਪ ਡਾਊਨ ਕਰਨਾ। ਉਹ ਸਰਕਾਰਾਂ ਨੂੰ ਵੀ ਸੀਜ਼ਨ ਦੇ ਵਿੱਚ ਯਾਦ ਆਇਆ ਤੇ ਪੁੱਟਤਾ JCB ਦੇ ਨਾਲ। ਬਾਕੀ ਆਹ ਜੀਰੀ ਆਪਣੀ ਅੱਜ ਵੱਢਣੀ ਏ, ਦੇਖਦੇ ਆਂ ਇਹ 'ਚ ਚੱਲਦੀ ਕਿ ਨਹੀਂ। ਪੈਰ ਤੇ ਲੱਗਦਾ ਵੀ 3-4 ਕਿੱਲਿਆਂ 'ਚ ਚੱਲੂਗੀ, ਜ਼ਿਆਦਾ ਨਹੀਂ ਚੱਲਦੀ। ਬਾਕੀ ਦੇਖੋ ਹੁਣ ਕੀ ਬਣਦਾ ਹੈ। ਬਾਕੀ ਮੰਡੀਆਂ 'ਚ ਬੁਰਾ ਹਾਲ ਹੈ ਜੀ, ਮੰਡੀਆਂ ਦੇ ਵਿੱਚ ਬੁਰਾ ਹਾਲ ਹੈ ਜੀ। ਬਾਕੀ ਸਮਝ ਤੋਂ ਬਾਹਰ ਆ ਕਹਾਣੀ। ਬਾਕੀ ਵੱਢ ਕੇ ਵੱਢਣਾ ਪੈਣਾ ਜੀ, ਜੀਰੀ ਦਾ ਹੋ ਰਿਹਾ ਨਾਸ। ਦੇਖ ਸਕਦੇ ਹੋ ਸੁੱਕ ਸੁੱਕ ਕੇ ਕੀ ਹਾਲ ਹੋ ਗਿਆ। ਬਾਕੀ ਹੁਣ ਪਿੱਛੇ ਆ ਰਿਹਾ ਉਹ ਸਾਹਮਣੇ ਆਪਣਾ ਡਰਾਈਵਰ ਲੱਖਾ, ਤੇ ਚੱਲ ਰਹੇ ਆ, ਅੱਜ ਕਰਦੇ ਆ ਸ਼ੁਰੂਆਤ। ਟਾਈਮ 9 ਵੱਜ ਗਏ, ਤਰੇਲ ਹਾਲੀ ਬਹੁਤ ਜ਼ਿਆਦਾ। ਇਹ ਪ੍ਰੈਸ਼ਰ ਟੈਂਕੀ ਆਪਣੀ ਜਿਹੜੀ ਲਾਗੇ ਕਰ ਗਈ, ਮਾਰ ਗਈ ਸੀਟੀ। ਇੱਧਰ ਵੱਢਣੀ ਹੈ ਜੀ ਅੱਜ, ਦੇਖ ਸਕਦੇ ਤੁਸੀਂ ਜੀਰੀ ਦਾ ਸੁੱਕ ਸੁੱਕ ਕੇ ਬੁਰਾ ਹਾਲ ਹੋ ਗਿਆ। ਕੀ ਬਣਦਾ ਕੀ ਨਹੀਂ ਬਣਦਾ। ਬਾਕੀ ਇੱਕ ਵਾਰੀ ਲੀਵਰ ਲਾ ਕੇ ਅੰਦਰ ਕਰ ਲਈਏ ਮਸ਼ੀਨ, ਫਿਰ ਰੋਕਾਂਗੇ ਥੋੜਾ ਚਿਰ 5-10 ਮਿੰਟ ਵੀ ਆਪਣੀ ਤਰੇਲ ਜਿਹੜੀ ਸੁੱਕ ਜੇ, ਜਿਹੜੀ ਕਿ ਆਪਣੀ ਤਰੇਲ ਆ ਜਿਹੜੀ ਸੁੱਕ ਜੇ, ਫਿਰ ਕਰਦੇ ਆਪਾਂ ਸਟਾਰਟ। ਓਨੇ ਚਿਰ ਘਰ ਵਾਲੇ ਆਣਗੇ ਦਾਤੀਆਂ ਲੈ ਕੇ। ਬਾਕੀ ਡਰਾਈਵਰ ਆਪਣਾ ਲੱਖਾ ਪਿੱਛੇ ਆ ਰਿਹਾ ਬਾਈਕ ਤੇ। ਬਾਕੀ ਤੁਸੀਂ ਸੋਚੋ ਵੀ ਮੰਡੀਆਂ ਦੇ ਵਿੱਚ ਬੁਰਾ ਹਾਲ ਆ, ਵੱਢ ਕੇ ਸੁੱਟਣੀ ਪੈਣੀ ਆ। ਬਾਕੀ ਉੱਦਾਂ ਕੋਈ ਪੁੱਛਦਾ ਗਿੱਛਦਾ ਨਹੀਂ ਹਾਲੀ, ਕਹਿੰਦੇ ਵੀ ਇਲੈਕਸ਼ਨ ਤੋਂ ਬਾਅਦ 5 ਤਰੀਕ ਨੂੰ। ਤੇ ਜੇ ਨਾ ਵੱਢੀ ਉੱਦਾਂ ਵੀ ਖੇਤ ਦੇ ਵਿੱਚ ਇਹਦਾ ਨੁਕਸਾਨ ਹੋ ਰਿਹਾ ਬਹੁਤ ਜ਼ਿਆਦਾ। ਐ ਭੋਏ ਲੱਗੀ ਕਹਿੰਦੇ ਹੁੰਦੇ ਨਾ, ਭੋਏ ਲੱਗੀ, ਉਹ ਕੰਮ ਬਣ ਗਿਆ ਜੀ। ਬਾਕੀ ਕਰਦੇ ਆ ਹੁਣ ਸ਼ੁਰੂਆਤ।
ਉਮੀਦ ਆ ਵੀ ਚੱਲ ਜੂਗੀ। ਵੜ ਗਈ ਆ, ਉੱਧਰ ਆ ਗਿਆ ਆਪਣਾ ਫੋਰਮੈਨ। ਯੋ ਤਾਰਾਂ ਤੋਂ ਕਰਕੇ ਸਾਈਡ 'ਚ ਰੋਕਦੇ ਆ ਇੱਕ ਵਾਰੀ। ਇਹ ਚੱਲ ਜੇਗਾ ਜੀ। ਉਮੀਦ ਆ ਵੀ ਚੱਲ ਜੂਗੀ ਜੀ। ਪਰਮਾਤਮਾ ਦਾ ਨਾਮ ਲੈ ਕੇ ਕਰਦਾ ਕੰਮ ਕਰ ਦੋ। ਹਾਂਜੀ, ਚੱਲ ਰਹੀ ਆ ਸਵੇਰ ਦੀ। ਚਾਰ ਪੰਜ ਟਰਾਲੀਆਂ ਭਰ ਲੀਆਂ।
ਬੰਦ ਕਰ ਦੇ ਚੰਗੀ ਤਰ੍ਹਾਂ, ਹੋਰ ਭਰਨੀ ਵਿੱਚ।
ਇੱਧਰ ਬਾਏ ਵੀਰੇ, ਬਾਏ। ਤੇ ਇੱਧਰ ਮਿਲੋ ਆਪਣੇ ਵੀਰ ਨੂੰ। ਕੀ ਹਾਲ ਹੈ ਵੀਰ ਜੀ?
ਉਹ ਵਧੀਆ ਭਾਜੀ, ਵਧੀਆ, ਮੌਜਾਂ। ਜਮੀ ਗਰਮੀ ਲੱਗੀ ਹੋਈ ਆ, ਮਸ਼ੀਨ ਚੱਲ ਰਹੀ ਆ ਵੀਰੇ, ਜਮੀ ਕੰਡ ਲੜ ਰਹੀ ਆ।
ਅੱਛਾ,
ਉਹ
ਇਹ ਕੌਣ ਸਾ ਚਮਤਕਾਰ ਹੈ? ਇਹ ਹੈ ਕੈਮਰਾ ਜੀ ਵੀ ਵੇਲੜ।
ਇਹ ਆ ਜੀ ਵਿਹਲੜ ਅਵਾਰਾਗਰਦੀ, ਜਿਹੜਾ ਕੰਮ ਨਹੀਂ ਕਰਦੇ ਹੈਗੇ ਨਾ, ਇਹ ਟਾਈਮ ਪਾਸ ਕਰਦੇ ਨੇ।
ਹਾਂ, ਟਾਈਮ ਪਾਸ ਕਰਦੇ ਹੈਗੇ। ਬਾਕੀ ਖੇਤ
ਦੇਖੋ ਜੀ, ਦਾਣੇ ਥੱਲਿਓਂ ਚੁੱਕਣ ਦੀ ਬਜਾਏ ਫੂਲ ਚੁੱਕੀ ਜਾਂਦਾ ਹੈ।
ਇੱਧਰ ਡੈਡੀ ਜੀ, ਸਤਿ ਸ਼੍ਰੀ ਅਕਾਲ।
ਇੱਧਰ ਸਾਡੇ ਬਜ਼ੁਰਗ ਬਾਪੂ ਜੀ ਆਏ ਨੇ, ਜੋ ਕਹਿੰਦੇ ਨੇ ਮੰਡੀ 'ਚ ਬਹੁਤ ਹੀ ਬੁਰਾ ਹਾਲ ਹੈ ਤੇ ਆੜ੍ਹਤੀਏ ਨੇ ਇਹਨਾਂ ਨੂੰ ਫੋਨ ਕੀਤਾ ਹੈ ਵੀ ਜੇ ਤੁਸੀਂ ਅੱਜ ਦੀ ਡੇਟ ਦੇ ਵਿੱਚ ਟਰਾਲੀਆਂ ਲੈ ਕੇ ਆਉਂਦੇ ਹੋ ਤੇ ਤੁਹਾਨੂੰ ਜਗ੍ਹਾ ਦਿੱਤੀ ਜਾਊਗੀ, ਕੱਲ ਦੀ ਡੇਟ 'ਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਬਜ਼ੁਰਗ ਬਾਪੂ ਜੀ, ਬੁਰਾ ਹਾਲ ਏ। ਹਾਂਜੀ, ਤੇ ਨਹੀਂ ਜਗ੍ਹਾ ਵੇਚ, ਨਹੀਂ ਤੇ ਜਗ੍ਹਾ ਵੇਚ ਦਿੱਤੀ ਜਾਊਗੀ।
ਨਹੀਂ ਜੀ,
ਨਹੀਂ, ਜਗ੍ਹਾ ਵੇਚ ਦਿੱਤੀ ਜਾਊਗੀ। ਬਾਕੀ ਚੱਲ ਰਿਹਾ ਕੰਮ,
ਕੰਮ ਚੱਲ ਰਿਹਾ ਪੂਰੇ ਜ਼ੋਰਾਂ ਦੇ।
ਕੋਈ ਜ਼ੋਰ ਜ਼ਾਰ ਨਹੀਂ ਵੀਰੇ, ਜ਼ੋਰ।
ਟਰਾਲੀਆਂ ਵੀ ਵਾਲੇ ਆਪ ਕਿਰਾਏ ਵਾਲੇ ਆਪਣੇ ਆਪ ਆਉਂਦੇ ਨੇ ਪੁੱਛਣ ਵਾਸਤੇ ਵੀ ਟਰਾਲੀ
ਜੀਰੀ ਵਿਕਦੀ ਨਹੀਂ, ਜੀਰੀ ਖਰਾਬ ਹੋਣ ਡਈ ਆ, ਸਾਡੀ ਮਜਬੂਰੀ ਹੋ ਗਈ ਆ,
ਮਜਬੂਰੀ। ਹਾਂਜੀ,
ਵੱਢਣ ਦੀ ਮਜਬੂਰੀ ਹੋ ਗਈ ਆ।
ਸਾਡੀ ਵੱਢਣ ਦੀ ਮਜਬੂਰੀ ਹੋ ਗਈ ਹੈ।
ਅੱਛਾ ਜੀ,
ਜੀਰੀ ਤਾਂ ਮੁੜ ਕੇ ਕੁੰਡਲ ਮੋੜ ਕੇ ਜੜ੍ਹਾਂ ਦੇ ਨਾਲ ਲੱਗ ਗਈ ਹੈ।
ਅੱਛਾ,
ਬਹੁਤ ਨੁਕਸਾਨ ਹੋ ਗਿਆ ਜ਼ਿਮੀਂਦਾਰਾਂ ਦਾ।
ਦੇਖੋ ਜੀ, ਮਗਰ ਲੇਬਰ ਵੀ ਲਾਈ ਹੋਈ ਹੈ, ਕੈਮਰਾ ਉਧਰ ਕੀਤਾ ਜਾਵੇ।
ਕੈਮਰਾ ਜੀ ਵੀ ਹੈ। ਚਲੋ ਜੀ, ਚੱਲਦਾ। ਬਾਕੀ ਭਰ ਚੱਲੀ ਟਰਾਲੀ। हर पल कैप्चर होना चाहिए। लखिया मोक्चर राज है, मोक्चर।
ਹਾਂ ਬਣਾ ਪੁੱਤਰਾ ਟਿਕਣੀ ਫੇਰ ਵੀ ਤਾਂ ਤੋਂ ਬਾਅਦ ਹੀ ਆ।
ਹੈਂ?
ਵਿਕਣੀ ਫਿਰ ਵੀ 10 ਤੋਂ ਬਾਅਦ ਹੀ ਆ। ਅੱਗੇ ਓਏ ਉਹਨਾਂ ਨੇ ਫੜ ਕੇ ਕਰਨਾ ਪੱਤਰੀ ਕਈ ਫੜ ਲਿਆ, ਛੱਡ ਦੇ ਫੋਨ।
ਵੱਢੇ ਜਾਣਾ ਪੈ ਆ, ਵੱਢ ਹੀ ਲੈਣਾ ਸਾਰਾ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਕਈ ਫੜ ਲਿਆ, ਕਰ ਲਾ ਪੱਤਰੀ ਯਾਰ।
ਕਹੀ ਕੋਈ ਤਾਂ ਯਾਰ ਗਾੜੀ ਪੈਣਾ, ਐਵੇਂ ਖੱਪਣ ਦਾ ਕੀ ਫਾਇਦਾ ਦੱਸ।
ਚੱਲ ਜਿਹੜੀ ਪਊਗੀ ਪੈ ਜੀ ਆਊਗੀ।
ਹਾਂ ਬਾਪੂ, ਕੀ ਲੱਗਦਾ, ਕਹੀ ਫੜਨੀ ਚਾਹੀਦੀ ਕਿ ਨਹੀਂ?
ਫੜ ਲੈਣੀ ਚਾਹੀਦੀ ਆ, ਢਿੱਡ ਤਾਂ ਹੀ ਘਟਣਾ ਭੈਣ ਚੋਦ।
ਚਲੋ ਚਲੋ, ਅੱਧਾ ਟੈਂਕ ਪੈਣਾ ਇੱਥੇ ਯਾਰ। ਜਦੋਂ ਵੇਖ ਸਿਆਣਾ ਬੰਦਾ ਲੱਗਿਆ ਹੋਵੇ ਨਾ, ਜਦੋਂ ਸਿਆਣਾ ਬੰਦਾ ਲੱਗਿਆ ਹੋਵੇ ਨਾ।
ਤੇ ਚੱਕ ਦੇ ਫੱਟੇ ਲੈ, ਉਹਨੂੰ ਕਹੀ ਨਹੀਂ ਕੁਛ।
ਨਾ ਨਾ,
ਸਿਆਣਾ ਬੰਦਾ ਨਹੀਂ ਲੱਗਾ, ਬਜ਼ੁਰਗ ਦਾ ਲਹੂ ਪੀਣਾ ਤੁਸੀਂ।
ਤੇ ਬਜ਼ੁਰਗ ਦੇ ਕਿਹੜਾ ਹੱਡ ਵਧਣੇ ਯਾਰ।
ਉਂਝ ਕੱਢ ਲਓ ਫਿਰ, ਨਹੀਂ ਵਧਣੇ ਜੇ।
ਐਵੇਂ ਨਹੀਂ ਬੁੱਢੇ ਬੰਦੇ ਦੇ ਸੰਦੂਕ 'ਚ ਪਾ ਕੇ ਲੈ ਕੇ ਗਏ।
ਉਹ ਧੱਕੇ ਨਾਲ ਲੈ ਗਏ, ਜਾਣ ਕੇ ਲੈ ਗਏ ਸੀ।
ਹੈ?
ਉਹ ਕਿਹੜਾ ਜਾਂਦਾ ਸੀ, ਉਹ ਕਿਹੜਾ ਜਾਂਦਾ ਸੀ?
ਜਾਣ ਕੇ ਕਿਉਂ ਲੈ ਗਏ?
ਯਾਰ ਕੀ ਝੋਨੇ ਦਾ ਬਣਨਾ ਕੁਛ ਨਹੀਂ, ਮੈਂ ਤਾਂ ਸਾਰੇ ਮੈਂ ਆਪਦੇ ਖਾਤੇ ਜਮਾ ਕਰਾ ਦੇਣੇ।
ਹੈ
ਝੋਨੇ ਦਾ ਕੀ ਬਣਨਾ ਕੋਈ ਨਹੀਂ, ਤੇ ਮੈਂ ਸਾਰੇ ਆਪਦੇ ਖਾਤੇ ਜਮਾ ਕਰਾ ਦੇਣੇ।
ਤੇਰਾ ਇਹਨਾਂ ਵੀਡੀਓ ਬਣਾਉਂਦੇ।
ਲੈ ਫਿਰ ਜਵਾਨੀ ਵਾਲਾ ਜ਼ੋਰ ਦਿਖਾ ਬਾਪੂ। ਟਰੈਕਟਰ ਦਾ ਕਿਹੜਾ ਗੇਅਰ ਪਾਏਗਾ? ਪਾ ਲਾ ਬਸ ਹੁਣ ਜਿਹੜੇ ਪਾਏਗਾ, ਬਾਹਰ ਲੈ ਚੱਲ ਇਹਨੂੰ।
ਨਹੀਂ ਖੜੂਗਾ, ਕਿਹੜਾ ਖੜੂਗਾ? ਇੰਨੇ ਵੀ ਜੋ ਕਿਹੜਾ ਖੜੂਗਾ?
ਪਹਿਲੇ ਬੁੱਲੇ 'ਚ ਕੋਈ ਨਹੀਂ ਖੜਨਾ, ਬਾਬੇ ਵਾਲਾ ਪਾ, ਬਾਬੇ ਵਾਲਾ। ਹਾਂ
ਕਿੰਨਾ ਗੇਅਰ ਪਾਉਣਾ ਪੈਣਾ ਉੱਥੇ? ਹਾਂ, ਕਿੰਨਾ ਗੇਅਰ?
ਲਓ ਜੀ, ਇੱਕ ਟੈਂਕ ਰਹਿ ਗਿਆ, ਕਰਦੇ ਆ ਅੱਜ ਦਾ ਐਂਡ। ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਕਰਿਆ ਕਰੋ ਜੀ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਡੇ ਲਈ ਇਹੋ ਜਿਹੀ ਵੀਡੀਓ ਲਿਆਉਂਦੇ ਰਵਾਂਗੇ। ਧੰਨਵਾਦ ਜੀ।